ਮੈਂ ਸਮਝਦਾ ਕਿ ਸ਼੍ਰੋਮਣੀ ਅਕਾਲੀ ਦਲ ਤੇ ਬੜਾ ਬਦਕਿਸਮਤੀ ਵਾਲਾ ਸਮਾਂ ਚੱਲ ਰਿਹਾ ਔਰ ਸ਼੍ਰੋਮਣੀ ਅਕਾਲੀ ਦਲ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੇ ਪਹਿਰਾ ਦੇਣ ਲਈ, ਉਹਨਾਂ ਨੂੰ ਪੂਰਤੀ ਕਰਾਉਣ ਦੇ ਲਈ ਹਮੇਸ਼ਾ ਜਿਹੜਾ ਹੈਗਾ ਉਹ ਸਿਰ ਧੜ ਦੀ ਬਾਜੀ ਲਾਉਂਦਾ ਆਇਆ। ਅੱਜ ਹਾਲਾਤ ਕੀ ਨੇ? ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੋਂ ਭਗੌੜੇ ਹੋ ਕੇ ਭਰਤੀ ਜਿਹੜੀ ਹੈ ਉਹ ਪਾਰਟੀ ਦੀ ਕੀਤੀ ਜਾ ਰਹੀ ਹੈ। ਪਹਿਲਾਂ ਤਾਂ ਉਹਦੇ 'ਚ ਝੂਠ ਬੋਲਿਆ ਜਾ ਰਿਹਾ ਕਿ ਕਿੰਨੇ ਲੱਖ ਪਰਚੀ ਵੰਡਤੀ ਜੀ, ਕਿੰਨੀਆਂ ਕਾਪੀਆਂ ਵੰਡਤੀਆਂ ਜੀ। ਵੀਹ ਤਰੀਕ ਲਾਸਟ ਸੀ ਤੇ ਕੱਲ ਤੱਕ ਵੀ ਡਾਕਟਰ ਚੀਮਾ ਦੇ ਹਲਕੇ ਜਾਂ ਰੋਪੜ ਜ਼ਿਲ੍ਹੇ ਦੇ ਵਿੱਚ ਕੱਲ ਵੀ ਭਰਤੀ ਹੋਈ ਜਾ ਰਹੀ ਸੀ। ਫਿਰ ਜਦੋਂ ਭਰਤੀਆਂ ਜਾਂ ਕਾਪੀਆਂ ਜਮ੍ਹਾਂ ਨਹੀਂ ਹੋਈਆਂ ਤੇ ਪੱਚੀ ਤਰੀਕ ਮਿੱਥਤੀ। ਔਰ ਮੈਂ ਦੱਸਣਾ ਚਾਹੁੰਦਾ, ਇਹ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਗੁੰਮਰਾਹ ਕਰ ਰਹੇ ਆ, ਸਮੁੱਚੇ ਪੰਥ ਨੂੰ ਗੁੰਮਰਾਹ ਕਰ ਰਹੇ ਆ ਔਰ ਸਮੁੱਚੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਗੁੰਮਰਾਹ ਕਰ ਰਹੇ ਆ। ਕੱਲ ਸ਼ਾਮ ਤੱਕ ਕੱਲ ਸਿਰਫ ਚਾਰ ਸਾਢੇ ਚਾਰ ਲੱਖ ਭਰਤੀ ਜਿਹੜੀ ਹੈ ਉਹ ਵਾਪਸ ਆਈ ਹੈ ਤੇ ਹੁਣ ਆਪਦੀ ਮਰਜ਼ੀ ਨਾਲ ਹੀ ਹੁਣ ਅਠਾਈ ਤਰੀਕ ਬੰਨਤੀ। ਚੀਮਾ ਸਾਹਿਬ, ਤਰੀਕ ਅਠਾਈ ਬੰਨ ਲਓ ਤੇ ਭਾਵੇਂ ਚਾਲੀ ਬੰਨ ਲਓ, ਜਿਹੜੀ ਹੁੰਦੀ ਵੀ ਨਹੀਂਗੀ, ਪਰ ਜਿਹੜੀ ਭਰਤੀ ਤੁਸੀਂ ਕਿਹਾ ਨਾ ਵੀ ਲੱਖਾਂ 'ਚ ਇੰਨੇ ਆ ਜੂਗੀ ਜਾਂ ਹੋ ਜੂਗੀ, ਉਹ ਨਹੀਂ ਹੋਈ। ਨਾ ਗਲੀਆਂ 'ਚ ਭਰਤੀ ਹੋਈ ਹੈ ਤੇ ਨਾ ਹੋਈ ਹੈ। ਇੱਕ ਹੋਰ ਤੁਹਾਨੂੰ ਚੈਲੰਜ ਹੈ। ਅਕਾਲ ਤਖਤ ਸਾਹਿਬ ਵੱਲੋਂ ਹੁਕਮਨਾਮਾ ਕੀ ਸੀ ਕਿ ਜਿਹੜੀ ਭਰਤੀ ਕਰਨੀ ਉਹਨਾਂ ਦੇ ਆਧਾਰ ਕਾਰਡ ਦੇ ਜਿਹੜੇ ਨੰਬਰ ਜਾਂ ਆਧਾਰ ਕਾਰਡ ਆ ਉਹ ਲਿਆ ਜਾਣਾ ਚਾਹੀਦਾ ਹੈ। ਜੇ ਇੱਕ ਵੀ ਹਲਕੇ ਦਾ ਤੁਸੀਂ ਇਹ ਕੰਮ ਪੂਰਾ ਕੀਤਾ ਹੋਵੇ ਤੇ ਮੈਂ ਸਮਝਦਾ ਕਿ ਫਿਰ ਤੁਸੀਂ ਮਾੜੀ ਮੋਟੀ ਹੁਕਮਨਾਮੇ ਦੀ ਰੱਖ ਵਕਾਈ। ਮੈਂ ਸਮਝਦਾ ਕਿ ਸ਼੍ਰੋਮਣੀ ਅਕਾਲੀ ਦਲ ਤੇ ਬੜਾ ਬਦਕਿਸਮਤੀ ਵਾਲਾ ਸਮਾਂ ਚੱਲ ਰਿਹਾ ਔਰ ਸ਼੍ਰੋਮਣੀ ਅਕਾਲੀ ਦਲ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੇ ਪਹਿਰਾ ਦੇਣ ਲਈ, ਉਹਨਾਂ ਨੂੰ ਪੂਰਤੀ ਕਰਾਉਣ ਦੇ ਲਈ ਹਮੇਸ਼ਾ ਜਿਹੜਾ ਹੈਗਾ ਉਹ ਸਿਰ ਧੜ ਦੀ ਬਾਜੀ ਲਾਉਂਦਾ ਆਇਆ। ਅੱਜ ਹਾਲਾਤ ਕੀ ਨੇ? ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੋਂ ਭਗੌੜੇ ਹੋ ਕੇ ਭਰਤੀ ਜਿਹੜੀ ਹੈ ਉਹ ਪਾਰਟੀ ਦੀ ਕੀਤੀ ਜਾ ਰਹੀ ਹੈ। ਪਹਿਲਾਂ ਤਾਂ ਉਹਦੇ 'ਚ ਝੂਠ ਬੋਲਿਆ ਜਾ ਰਿਹਾ ਕਿ ਕਿੰਨੇ ਲੱਖ ਪਰਚੀ ਵੰਡਤੀ ਜੀ, ਕਿੰਨੀਆਂ ਕਾਪੀਆਂ ਵੰਡਤੀਆਂ ਜੀ। ਵੀਹ ਤਰੀਕ ਲਾਸਟ ਸੀ ਤੇ ਕੱਲ ਤੱਕ ਵੀ ਡਾਕਟਰ ਚੀਮਾ ਦੇ ਹਲਕੇ ਜਾਂ ਰੋਪੜ ਜ਼ਿਲ੍ਹੇ ਦੇ ਵਿੱਚ ਕੱਲ ਵੀ ਭਰਤੀ ਹੋਈ ਜਾ ਰਹੀ ਸੀ। ਫਿਰ ਜਦੋਂ ਭਰਤੀਆਂ ਜਾਂ ਕਾਪੀਆਂ ਜਮ੍ਹਾਂ ਨਹੀਂ ਹੋਈਆਂ ਤੇ ਪੱਚੀ ਤਰੀਕ ਮਿੱਥਤੀ। ਔਰ ਮੈਂ ਦੱਸਣਾ ਚਾਹੁੰਦਾ, ਇਹ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਗੁੰਮਰਾਹ ਕਰ ਰਹੇ ਆ, ਸਮੁੱਚੇ ਪੰਥ ਨੂੰ ਗੁੰਮਰਾਹ ਕਰ ਰਹੇ ਆ ਔਰ ਸਮੁੱਚੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਗੁੰਮਰਾਹ ਕਰ ਰਹੇ ਆ। ਕੱਲ ਸ਼ਾਮ ਤੱਕ ਕੱਲ ਸਿਰਫ ਚਾਰ ਸਾਢੇ ਚਾਰ ਲੱਖ ਭਰਤੀ ਜਿਹੜੀ ਹੈ ਉਹ ਵਾਪਸ ਆਈ ਹੈ ਤੇ ਹੁਣ ਆਪਦੀ ਮਰਜ਼ੀ ਨਾਲ ਹੀ ਹੁਣ ਅਠਾਈ ਤਰੀਕ ਬੰਨਤੀ। ਚੀਮਾ ਸਾਹਿਬ, ਤਰੀਕ ਅਠਾਈ ਬੰਨ ਲਓ ਤੇ ਭਾਵੇਂ ਚਾਲੀ ਬੰਨ ਲਓ, ਜਿਹੜੀ ਹੁੰਦੀ ਵੀ ਨਹੀਂਗੀ, ਪਰ ਜਿਹੜੀ ਭਰਤੀ ਤੁਸੀਂ ਕਿਹਾ ਨਾ ਵੀ ਲੱਖਾਂ 'ਚ ਇੰਨੇ ਆ ਜੂਗੀ ਜਾਂ ਹੋ ਜੂਗੀ, ਉਹ ਨਹੀਂ ਹੋਈ। ਨਾ ਗਲੀਆਂ 'ਚ ਭਰਤੀ ਹੋਈ ਹੈ ਤੇ ਨਾ ਹੋਈ ਹੈ। ਇੱਕ ਹੋਰ ਤੁਹਾਨੂੰ ਚੈਲੰਜ ਹੈ। ਅਕਾਲ ਤਖਤ ਸਾਹਿਬ ਵੱਲੋਂ ਹੁਕਮਨਾਮਾ ਕੀ ਸੀ ਕਿ ਜਿਹੜੀ ਭਰਤੀ ਕਰਨੀ ਉਹਨਾਂ ਦੇ ਆਧਾਰ ਕਾਰਡ ਦੇ ਜਿਹੜੇ ਨੰਬਰ ਜਾਂ ਆਧਾਰ ਕਾਰਡ ਆ ਉਹ ਲਿਆ ਜਾਣਾ ਚਾਹੀਦਾ ਹੈ। ਜੇ ਇੱਕ ਵੀ ਹਲਕੇ ਦਾ ਤੁਸੀਂ ਇਹ ਕੰਮ ਪੂਰਾ ਕੀਤਾ ਹੋਵੇ ਤੇ ਮੈਂ ਸਮਝਦਾ ਕਿ ਫਿਰ ਤੁਸੀਂ ਮਾੜੀ ਮੋਟੀ ਹੁਕਮਨਾਮੇ ਦੀ ਰੱਖ ਵਕਾਈ। ਇਹ ਇਹ।